ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਬਨ ਕਬਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਜਿਹੜੇ ਹੈ, ਉਹਨਾਂ ਦੀ ਲੜੀਵਾਰ ਵਿਚਾਰ ਆਪਾਂ ਕਰ ਰਹੇ। ਅੱਜ ਇਕੱਤੀਵਾਂ ਜਿਹੜਾ ਸ਼ਲੋਕ ਹੈ, ਉਹਦੇ ਤੋਂ ਲਾ ਕੇ ਪੈਂਤੀਵੇਂ ਸ਼ਲੋਕ ਤੱਕ ਜਾਣੀ ਪੰਜ ਸ਼ਲੋਕਾਂ ਦੀ ਰਲ ਮਿਲ ਕੇ ਆਪਾਂ ਵਿਚਾਰ ਸਾਂਝੀ ਕਰਾਂਗੇ। ਆਓ ਦੇਖਦੇ ਹਾਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ। ਪ੍ਰਾਨੀ ਰਾਮ ਨ ਚੇਤਈ, ਮਦ ਮਾਇਆ ਕੈ ਅੰਧ। ਅੰਧ ਕਹਿੰਦੇ ਅੰਨੇ ਨੂੰ, ਪ੍ਰਾਨੀ ਕਹਿੰਦੇ ਆ ਆ ਮਨੁੱਖਾ ਸਰੀਰ ਨੂੰ, ਇਨਸਾਨ ਨੂੰ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਪ੍ਰਾਨੀ ਰਾਮ ਨਾ ਚੇਤਈ, ਕਹਿੰਦੇ ਪਰਮਾਤਮਾ ਦਾ ਨਾਮ ਨਹੀਂ ਚੇਤੇ ਕੀਤਾ ਕਦੇ। ਮਦ ਮਾਇਆ ਕੈ ਅੰਧ, ਮਦ ਦਾ ਭਾਵ ਹੁੰਦਾ ਨਸ਼ਾ, ਸ਼ਰਾਬ ਨੂੰ ਵੀ ਕਿਹਾ ਮਦ, ਕਿ ਤੂੰ ਸ਼ਰਾਬ ਦੇ ਨਸ਼ਿਆਂ 'ਚ, ਮਾਇਆ ਦੇ ਨਸ਼ਿਆਂ 'ਚ ਅੰਨਾ ਹੋ ਗਿਆ। ਜਿਹੜਾ ਅੰਨਾ ਮਨੁੱਖ ਹੁੰਦਾ ਉਹਨੂੰ ਦਿਸਦਾ ਨਹੀਂ ਨਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਅੱਖਾਂ ਤੇ ਹੈ ਤੇਰੇ ਕੋਲ, ਪਰ ਤੈਨੂੰ ਪਰਮਾਤਮਾ ਦਾ ਨਾਮ ਨਹੀਂ ਦਿਸਦਾ, ਨਾ ਤੈਨੂੰ ਪਰਮਾਤਮਾ ਦਾ ਨਾਮ ਸੁਣਦਾ ਹੈ। ਕਿਉਂਕਿ ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਨਾ ਕਿ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲ ਘਚੋਲਾ। ਕਹਿੰਦੇ ਜਿਹੜਾ ਮਾਇਆ ਧਾਰੀ ਇਨਸਾਨ ਹੁੰਦਾ ਹੈ ਨਾ, ਉਹ ਅੰਨਾ ਵੀ ਹੁੰਦਾ ਤੇ ਉਹ ਬੋਲਾ ਵੀ ਹੁੰਦਾ ਹੈ। ਮਾਇਆ ਧਾਰੀ ਅਤ ਅੰਨਾ ਬੋਲਾ, ਕਹਿੰਦੇ ਨਾ ਉਹਨੂੰ ਸੁਣਦਾ ਨਾ ਉਹਨੂੰ ਦਿਸਦਾ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਇਹੀ ਕਹਿ ਰਹੇ ਹੈ ਕਿ ਪ੍ਰਾਨੀ ਰਾਮ ਨਾ ਚੇਤਈ। ਰਾਮ ਕਹਿੰਦੇ ਪਰਮਾਤਮਾ ਨੂੰ, ਕਹਿੰਦੇ ਪਰਮਾਤਮਾ ਦਾ ਨਾਮ ਛੱਡ ਚੁੱਕਿਆ ਤੂੰ। ਮਦ ਮਾਇਆ ਕੇ ਅੰਧ, ਮਦ ਨਸ਼ਿਆਂ ਦੇ ਵਿੱਚ ਖੱਚਿਤ ਹੋ ਕੇ ਪਰਮਾਤਮਾ ਦੇ ਨਾਮ ਵੱਲੋਂ ਅੰਨਾ ਹੋ ਗਿਆ। ਜਿਹੜਾ ਇਨਸਾਨ ਪਰਮਾਤਮਾ ਦੇ ਨਾਮ ਤੋਂ ਅੰਨਾ ਹੈ, ਕਹਿੰਦੇ ਫਿਰ ਪੈਸੇ ਦਾ ਵੀ ਕੀ ਕਰਨਾ। ਕਹੋ ਨਾਨਕ ਹਰਿ ਭਜਨ ਬਿਨ, ਪਰਤ ਤਾਹੀ ਜਮ ਫੰਦ। ਗੁਰੂ ਤੇਗ ਬਹਾਦਰ ਸਾਹਿਬ ਵਾਲੇ ਕਹਿੰਦੇ ਕਿ ਭਜਨ ਤੋਂ ਬਿਨਾਂ ਨਾ, ਬੰਦਗੀ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ, ਕਹਿੰਦੇ ਤੈਨੂੰ ਜਮਾਂ ਦੇ ਫਾਹੀ ਪੈਣੀ ਹੀ ਪੈਣੀ। ਕਹਿੰਦੇ ਜੇ ਪਰਮਾਤਮਾ ਦਾ ਨਾਮ ਜਪ ਲਏਗਾ ਤਾਂ ਸੌਖਾ ਰਵੇਗਾ, ਨਹੀਂ ਤੇ ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਹੈ ਕਿ ਉਹ ਜਮਾਂ ਦੀ ਮਾਰ ਝੱਲਣੀ ਔਖੀ ਹੈ। ਕਬੀਰ ਜਮ ਕਾ ਠੇਂਗਾ ਬੁਰਾ ਹੈ। ਕਹਿੰਦੇ ਜਮਾਂ ਦੀ ਮਾਰ ਝੱਲਣੀ ਬਹੁਤ ਔਖੀ ਹੈ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਕਹਿੰਦੇ ਇੱਕ ਸਾਧੂ ਮਿਲ ਗਿਆ, ਇੱਕ ਰੱਬ ਦਾ ਪਿਆਰਾ ਮਿਲ ਗਿਆ, ਕਹਿੰਦੇ ਉਹਨੇ ਆਪਣੇ ਪੱਲੇ ਨਾਲ ਲਾ ਲਿਆ। ਹੁਣ ਰੱਬ ਦਾ ਪਿਆਰਾ ਗੁਰਮੁਖ ਸਾਡੇ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ, ਇਹ ਸਾਡੇ ਵਾਸਤੇ ਗੁਰੂ ਹੈ। ਬਸ ਇਹਦੇ ਲੜ ਲੱਗ ਜਾਈਏ, ਜਮਾਂ ਦੀ ਫਾਹੀ ਨਹੀਂ ਪਊ। ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹੇ ਜਮ ਫੰਦ। ਕਹਿੰਦੇ ਮੁੜ ਮੁੜ ਕੇ ਫਿਰ ਜਮਾਂ ਦੇ ਫਾਹੀਆਂ ਤੈਨੂੰ ਪੈਂਦੀਆਂ ਹੀ ਰਹਿਣਗੀਆਂ ਗਲ ਵਿੱਚ। ਸੁਖ ਮੈਂ ਬਹੁ ਸੰਗੀ ਭਈ, ਦੁਖ ਮੈਂ ਸੰਗ ਨ ਕੋਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਕਹਿੰਦੇ ਜਿੱਦੇ ਤੇਰੇ ਕੋਲ ਸੁੱਖ ਹੋਏ ਨਾ, ਉਹਦੇ ਦੁਨੀਆ ਤੇਰੇ ਆਲੇ ਦੁਆਲੇ ਬੈਠੂਗੀ ਆ ਕੇ। ਜਿੱਦੇ ਸੁੱਖ ਨਾ ਹੋਏ, ਦੁੱਖ ਆ ਗਏ, ਕਹਿੰਦੇ ਕਿਸੇ ਨੇ ਤੇਰਾ ਸਾਥ ਨਹੀਂ ਨਿਭਾਉਣਾ ਹੀ ਨਹੀਂ, ਫੋਨ ਤੱਕ ਨਹੀਂ ਚੱਕਣਾ। ਗੁਰੂ ਸਾਹਿਬ ਕਹਿੰਦੇ ਆ, ਸੁੱਖ ਮੈਂ ਬਹੁ ਸੰਗੀ ਭਈ। ਹੁਣ ਸਾਡੀ ਤੇ ਗੱਲ ਹੀ ਕੋਈ ਨਹੀਂ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਕੋਲ ਜਦੋਂ ਸਾਰਾ ਅਨੰਦਪੁਰ ਸਾਹਿਬ ਸੀ, ਮਾਤਾਵਾਂ ਸੀ, ਗੁਰੂ ਕੇ ਮਹਿਲ ਸੀ, ਚਾਰ ਸਾਹਿਬਜ਼ਾਦੇ ਕੋਲ ਸੀ, ਅਨੇਕਾਂ ਸਿੰਘ ਕੋਲ ਸੀ, ਤੇ ਜਦੋਂ ਉਸ ਕਿਲੇ ਨੂੰ ਘੇਰਾ ਪਾ ਲਿਆ ਨਾ ਪਹਾੜੀ ਰਾਜਿਆਂ ਨੇ, ਉਦੋਂ ਫਿਰ ਬਹੁਤਿਆਂ ਨੇ ਕਿਹਾ, ਸੱਚੇ ਪਾਤਸ਼ਾਹ ਅਸੀਂ ਨਹੀਂ ਤੁਹਾਡੇ ਨਾਲ ਰਹਿ ਸਕਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਿਉਂ? ਕਹਿੰਦੇ ਹੁਣ ਖਾਣ ਨੂੰ ਇੱਥੇ ਨਹੀਂ ਤੁਹਾਡੇ ਕੋਲ, ਰਹਿਣ ਨੂੰ ਇੱਥੇ ਨਹੀਂ, ਸਾਥ ਛੱਡ ਗਏ ਜੀ। ਕਿੰਨਿਆਂ ਨੇ ਸਾਥ ਛੱਡਤਾ? ਸਾਡਾ ਤੇ ਸਾਥ ਦੁਨੀਆ ਨੇ ਛੱਡ ਜਾਣਾ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਥ ਵੀ ਛੱਡ ਗਏ ਲੋਕ। ਤੇ ਤੇ ਗੁਰੂ ਸਾਹਿਬ ਕਹਿੰਦੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਕਹਿੰਦੇ ਜਿੱਦੇ ਵਿਪਤਾ ਦਾ ਸਮਾਂ ਆ ਗਿਆ ਨਾ, ਉਹਦੇ ਸਾਰਿਆਂ ਨੇ ਸਾਥ ਛੱਡ ਜਾਣਾ। ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਸਾਨੂੰ ਇਹੀ ਸਮਝਾਉਂਦੇ ਆ, ਸੁੱਖ ਮੈਂ ਬਹੁਤ ਸੰਗੀ ਭਏ। ਜਿੱਦੇ ਕਹਿੰਦੇ ਸੁੱਖਾਂ ਦਾ ਸਮਾਂ ਨਾ, ਉਹਦੇ ਤੇਰੇ ਸਾਰੇ ਸੰਗੀ ਸਾਥੀ ਬਣ ਜਾਣਗੇ। ਕਹਿਣਗੇ ਮੈਂ ਵੀ ਤੇਰਾ ਪਿਆਰ ਵਾਲਾ, ਸਾਰੀ ਕਹਿੰਦੇ ਮੈਂ ਵੀ ਪਿਆਰ ਵਾਲਾ, ਮੈਂ ਵੀ ਪਿਆਰ ਵਾਲਾ। ਪਰ ਜਿੱਦੇ ਗੁਰੂ ਦੇ ਨਾਲ, ਜਿੱਦੇ ਸਾਡੇ ਕੋਲੇ ਦੁੱਖ ਆ ਗਿਆ, ਉਹਦੇ ਸਾਰਿਆਂ ਨੇ ਛੱਡ ਜਾਣਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਕਹੋ ਨਾਨਕ ਹਰਿ ਭਜ ਮਨਾ, ਅੰਤ ਸਹਾਈ ਹੋਏ। ਕਹਿੰਦੇ ਆ ਦੁਨੀਆ ਨੇ ਸਾਥ ਨਹੀਂ ਨਿਭਾਉਣਾ, ਜੇ ਸਾਥ ਨਿਭਾਉਣਾ ਉਹ ਹੈ ਪਰਮਾਤਮਾ ਦਾ ਨਾਮ। ਪਰਮਾਤਮਾ ਦਾ ਨਾਮ ਜਿਹੜਾ ਹੈ ਨਾ, ਉਹਨੇ ਸਾਥ ਨਿਭਾਉਣਾ। ਆਪਾਂ ਰਹਿਰਾਸ ਸਾਹਿਬ ਪੜ੍ਹਦੇ ਆ ਨਾ, ਰਹਿਰਾਸ ਕਿ ਰਸਤੇ ਦੀ ਕੁੰਜੀ। ਰਹਿਰਾਸ ਦਾ ਭਾਵ ਹੁੰਦਾ ਰਸਤੇ ਦੀ ਕੁੰਜੀ। ਜਿਵੇਂ ਅਸੀਂ ਕਹਿੰਦੇ ਆ ਨਾ, ਆਪਣੀ ਜ਼ਿੰਦਗੀ ਲੰਘਾਉਣ ਵਾਸਤੇ ਸਾਨੂੰ ਬੈਂਕ ਬੈਲੈਂਸ ਤੇ ਚਾਹੀਦਾ, ਕੁਝ ਤੇ ਪੈਸੇ ਬੈਂਕ 'ਚ ਸਾਡੇ ਹੋਣੇ ਚਾਹੀਦੇ ਆ। ਪਰ ਗੁਰੂ ਸਾਹਿਬ ਕਹਿੰਦੇ ਆ ਰਹਿਰਾਸ, ਕਹਿੰਦੇ ਪਰਲੋਕ 'ਚ ਜਾਣ ਵਾਸਤੇ ਵੀ ਤੇਰੇ ਕੋਲੇ ਨਾਮ ਦੀ ਕੁੰਜੀ ਹੋਣੀ ਚਾਹੀਦੀ ਹੈ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਕਹਿੰਦੇ ਅੰਤ ਨੂੰ ਤੇਰਾ ਸਹਾਈ ਜੇ ਹੋਣਾ ਤਾਂ ਉਹ ਹੈ ਪਰਮਾਤਮਾ ਦਾ ਨਾਮ। ਜੇ ਪਰਮਾਤਮਾ ਦਾ ਨਾਮ ਜਪਿਆ ਹੋਇਆ ਨਾ, ਉਹੀ ਸਹਾਈ ਹੋਣਾ, ਬਾਕੀ ਚੀਜ਼ਾਂ ਸਭ ਇੱਥੇ ਧਰੀਆਂ ਧਰਾਈਆਂ ਰਹਿ ਜਾਂਦੀਆਂ। ਗੁਰੂ ਸਾਹਿਬ ਦੇ ਬਚਨ ਅਸੀਂ ਪੜ੍ਹਦੇ ਹਾਂ ਨਾ ਕਿ ਜਦੋਂ ਆਖਰੀ ਨਿਵਾਜ਼ ਪੜ੍ਹੀ ਜਾਂਦੀ ਹੈ ਨਾ, ਕਹਿੰਦੇ ਉਦੋਂ ਤੈਨੂੰ ਘਰੇ ਨਹੀਂ ਕੋਈ ਮੋੜ ਕੇ ਲਿਆਉਂਦਾ। ਆਖਰ ਵਿਅਪਤਮ ਕਸ ਨ ਦਾਰਦ ਚੂੰ ਸਬਦ ਤਕਬੀਰ। ਕਹਿੰਦੇ ਜਦੇ ਆਖਰੀ ਨਿਵਾਜ਼ ਪੜ੍ਹੀ ਗਈ ਨਾ, ਫਿਰ ਤੇਰਾ ਕੋਈ ਸੰਗੀ ਸਾਥੀ ਨਹੀਂ ਬਣਨਾ, ਸਾਰਿਆਂ ਨੇ ਉੱਥੇ ਡੱਕਾ ਸੁੱਟ ਕੇ ਆ ਜਾਣਾ ਕਿ ਇਹਦੇ ਨਾਲ ਹੁਣ ਕਾਹਦਾ ਸਾਥ ਹੈ। ਜਿਹਦੇ ਆਖਰੀ ਸੋਹਲਾ ਸਾਹਿਬ ਪੜ੍ਹਿਆ ਗਿਆ ਨਾ, ਫਿਰ ਕਿਸੇ ਨੇ ਸਾਥ ਨਹੀਂ ਨਿਭਾਉਣਾ। ਜਨਮ ਜਨਮ ਪਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹਿੰਦੇ ਕਿੰਨੇ ਜਨਮ ਹੋ ਗਏ ਭਟਕਦਿਆਂ ਨੂੰ, ਮਿਟਿਓ ਨ ਜਮ ਕੋ ਤਰਾਸ। ਭਾਵ ਕਿ ਜਮਾਂ ਦਾ ਡਰ ਅਜੇ ਤੱਕ ਮਿਟਿਆ ਨਹੀਂ ਸਾਡੇ ਅੰਦਰ। ਜਮਾਂ ਦਾ ਡਰ ਹਰ ਇੱਕ ਦੇ ਅੰਦਰ ਹੈ ਨਾ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਮਮ ਸਰ ਮੂਏ ਅਜਰਾਇਲ ਗਿਰਫਤੇ ਦਿਲ ਹੇਚ ਨਾ ਦਾਨੀ। ਕਹਿੰਦੇ ਮੌਤ ਦੇ ਫਰਿਸ਼ਤੇ ਨੇ ਸਾਡੇ ਵਾਲ ਜਿਹੜੇ ਐ ਉਹ ਆਪਣੀ ਗਿਰਫਤ 'ਚ ਲਏ ਹੋਏ ਐ, ਕੀ ਪਤਾ ਉਹਨੇ ਕਦੋਂ ਪਟਕਾ ਕੇ ਧਰਤੀ ਤੇ ਮਾਰਨਾ ਹੈ। ਪਰ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਸਾਨੂੰ ਇਹੀ ਸਮਝਾਉਂਦੇ ਐ, ਜਨਮ ਜਨਮ ਭਰਮਤ ਫਿਰਿਓ। ਕਹਿੰਦੇ ਭਟਕਦਾ ਫਿਰਦਾ ਇਨਸਾਨ ਜਿਵੇਂ ਹਿਰਨ ਹੁੰਦਾ ਹੈ ਨਾ, ਹਿਰਨ ਪਾਣੀ ਦੀ ਪਿਆਸ ਦੇ ਵਿੱਚ ਰੇਗਿਸਤਾਨ ਦੇ ਟਿੱਬਿਆਂ ਦੇ ਵਿੱਚ ਜਦੋਂ ਚੱਲਦਾ ਹੈ ਨਾ, ਉਹਨੂੰ ਲੱਗਦਾ ਸੜਕ ਤੇ ਪਾਣੀ ਖੜਾ, ਟਿੱਬਿਆਂ 'ਚ ਲੱਗਦਾ ਪਾਣੀ ਖੜਾ। ਅਸੀਂ ਵੀ ਜਦੋਂ ਗੱਡੀ 'ਚ ਬੈਠ ਕੇ ਜਾਂਦੇ ਹਾਂ ਨਾ, ਬੱਸ 'ਚ ਬੈਠ ਕੇ ਜਾਂਦੇ ਹਾਂ, ਸਾਨੂੰ ਸੜਕ ਦੇ ਉੱਤੇ ਇਦਾਂ ਲੱਗਦਾ ਕਿ ਪਾਣੀ ਖੜਾ, ਪਰ ਉਹ ਪਾਣੀ ਨਹੀਂ ਹੁੰਦਾ, ਉਹ ਸਾਡਾ ਭਰਮ ਹੁੰਦਾ। ਪਾਣੀ ਥੋੜਾ ਹੁੰਦਾ ਸੜਕ ਤੇ, ਸਾਨੂੰ ਲੱਗਦਾ ਕਿ ਪਾਣੀ ਖੜਾ ਹੈ। ਕਹਿੰਦੇ ਹਿਰਨ ਜਿਹੜਾ ਰੇਗਿਸਤਾਨ ਦੇ ਟਿੱਬਿਆਂ ਦੇ ਵਿੱਚ ਉਹਨੂੰ ਦੂਰ ਲੱਗਦਾ, ਉਹ ਜਦੋਂ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਂਦੀਆਂ ਨੇ, ਉਹ ਲੱਗਦਾ ਕਿ ਪਾਣੀ ਖੜਾ ਹੈ। ਕਹਿੰਦੇ ਪਾਣੀ ਹੁੰਦਾ ਨਹੀਂ। ਇਸੇ ਤਰ੍ਹਾਂ ਇਨਸਾਨ ਬਸ ਦੁਨੀਆ ਦੇ ਆ ਪੈਸੇ ਦੀ ਦੌੜ 'ਚ ਭੱਜਿਆ ਫਿਰਦਾ, ਪਰਮਾਤਮਾ ਨੂੰ ਛੱਡ ਚੁੱਕਿਆ। ਕਹਿੰਦੇ ਜਨਮ ਜਨਮ ਭਰਮਤ ਫਿਰਿਓ, ਭਰਮਦਾ ਫਿਰਦਾ, ਭਟਕਦਾ ਫਿਰਦਾ, ਮਿਟਿਓ ਨਾ ਜਮ ਕੋ ਤਰਾਸ। ਕਹਿੰਦੇ ਮੌਤ ਦਾ ਡਰ ਅਜੇ ਤੱਕ ਤੇਰੇ ਅੰਦਰੋਂ ਨਿਕਲਿਆ ਨਹੀਂ, ਪਰ ਜਿੱਦੇ ਅਸੀਂ ਗੁਰੂ ਦੇ ਨਾਲ ਜੁੜ ਗਏ ਨਾ, ਮੌਤ ਦਾ ਡਰ ਨਿਕਲ ਜਾਣਾ, ਮੌਤ ਦਾ ਡਰ ਖਤਮ ਹੋ ਜਾਣਾ ਜਿੱਦੇ ਗੁਰੂ ਦੇ ਨਾਲ ਜੁੜ ਗਏ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਵਾਸ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਭਟਕਣਾ ਛੱਡ ਦੇ, ਆ ਸ਼ਰਨ ਚ ਆ ਜਾ ਗੁਰੂ ਦੀ। ਜਿੱਦੇ ਗੁਰੂ ਦੀ ਸ਼ਰਨ ਚ ਆ ਗਿਆ ਨਾ, ਕਹੋ ਨਾਨਕ ਹਰ ਭਜ ਮਨਾ। ਆ ਮਨ ਨੂੰ ਕਹਿੰਦੇ ਆ, ਕਹਿੰਦੇ ਪ੍ਰਮਾਤਮਾ ਦਾ ਭਜਨ ਕਰ ਲੈ ਤੇ ਆ ਗੁਰੂ ਦੀ ਸ਼ਰਨ ਚ ਆ ਜਾ। ਤੇ ਸ਼ਰਨ ਚ ਆਉਣ ਨਾਲ ਹੋਣਾ ਕੀ ਹੈ ਜੀ? ਨਿਰਭੈ ਪਾਵੈ ਵਾਸ। ਜਿਵੇਂ ਧਰੂੰ ਦੇ ਬਾਬਤ ਭਾਈ ਗੁਰਦਾਸ ਸਾਹਿਬ ਲਿਖਦੇ ਐ, ਕਹਿੰਦੇ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਨ ਮੀਤਾ। ਕਹਿੰਦੇ ਕਿਸ ਤਰੀਕੇ ਦੇ ਨਾਲ ਮੈਨੂੰ ਰਾਜ ਗੱਦੀ ਮਿਲੇ, ਕਿਸ ਤਰੀਕੇ ਦੇ ਨਾਲ ਮੇਰੇ ਜਿਹੜੇ ਦੁਸ਼ਮਣ ਨੇ ਉਹ ਮੇਰੇ ਮਿੱਤਰ ਬਣ ਜਾਣ। ਤੇ ਆਖਿਆ ਨਾਮ ਜਪਿਆ ਕਰ। ਜਦੋਂ ਨਾਮ ਜਪਣ ਲੱਗ ਗਿਆ ਨਾ, ਬਸ ਐਸਾ ਹੋਇਆ ਤੇ ਉਹਨਾਂ ਦਾ ਨਾਮ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਗਿਆ। ਕੀ ਲਿਖਿਆ ਗੁਰੂ ਸਾਹਿਬ ਨੇ? ਕਿ ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਿ ਜਿਵੇਂ ਧਰੂ ਤੇ ਪ੍ਰਹਿਲਾਦ ਨੇ ਪੰਜ ਛੇ ਸਾਲ ਦੀ ਉਮਰ 'ਚ ਨਾਮ ਜਪਿਆ, ਕਹਿੰਦੇ ਇਸ ਤਰ੍ਹਾਂ ਤੁਸੀਂ ਵੀ ਜਪੋ। ਕਿਤੇ ਆਏ ਨਹੀਂ ਲਿਖਿਆ ਕਿ ਬਾਬਾ ਫਰੀਦ ਸੀਆਂ ਵਾਂਗ ਨਾਮ ਜਪੋ। ਧਰੂ ਤੇ ਪ੍ਰਹਿਲਾਦ ਦਾ ਜ਼ਿਕਰ ਕੀਤਾ ਗੁਰੂ ਸਾਹਿਬ ਨੇ ਕਿ ਉਹਨਾਂ ਵਾਂਗ ਨਾਮ ਜਪੋ, ਕਿਉਂਕਿ ਉਹਨਾਂ ਨੇ ਉਹ ਪਦਵੀ ਪਾ ਲਈ ਜਿਹੜੀ ਪਦਵੀ ਵਾਸਤੇ ਲੋਕ ਭੱਜੇ ਫਿਰਦੇ ਆ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਬੰਦਾ ਬਹੁਤ ਯਤਨ ਕਰਦਾ ਜੀ, ਬਹੁਤ ਯਤਨ ਬਹੁਤ ਮੈਂ ਕਰ ਰਹੇ ਹੋ, ਮਿਟਿਓ ਨ ਮਨ ਕੋ ਮਾਨ। ਕਹਿੰਦੇ ਬੜੇ ਯਤਨ ਕਰ ਲੋ, ਹੰਕਾਰ ਮਿਟਦਾ ਕਿਤੇ। ਤੇ ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਕਹਿੰਦੇ ਆ ਆਪਣੀ ਬਾਣੀ ਦੇ ਵਿੱਚ, ਕਹਿੰਦੇ ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਇਹਦੇ ਵਿੱਚ ਕੀ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਪੰਜਵੇਂ ਪਾਤਸ਼ਾਹ? ਪੰਜਵੇਂ ਪਾਤਸ਼ਾਹ ਕਹਿੰਦੇ ਆ ਲੋਕ ਪਾਠ ਕਰਦੇ, ਬੜੀ ਦੁਨੀਆ ਹੈ ਇੱਥੇ ਪਾਠ ਕਰਨ ਵਾਲੀ। ਕਹਿੰਦੇ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ। ਕਈ ਲੋਕ ਵੇਦਾਂ ਦੀ ਵਿਚਾਰ ਕਰਦੇ ਆ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ। ਨਿਵਲ ਕਹਿੰਦੇ ਆ ਕਿ ਗੋਡਿਆਂ ਦੇ ਭਾਰ ਖੜ ਕੇ ਨਾ ਆ ਪੇਟ ਦੀਆਂ ਆਂਦਰਾਂ ਨੂੰ ਘੁਮਾਉਣਾ। ਨਿਵਲ ਭੁਯੰਗਮ, ਭੁਯੰਗਮ ਕਹਿੰਦੇ ਆ ਕੰਗਰੋੜ ਨੂੰ ਬਿਲਕੁਲ ਸਿੱਧੀ ਕਰਕੇ ਸੱਪ ਦੀ ਜਿਹੜੀ ਕੰਗਰੋੜ ਹੁੰਦੀ ਹੈ ਨਾ, ਕਹਿੰਦੇ ਉਦਾਂ ਬਣਾ ਕੇ ਨਾ ਆਪਣੀ ਕੰਗਰੋੜ ਨੂੰ ਨਿਵਲ ਭੁਜੰਗਮ ਸਾਧੇ, ਕਈ ਇਸ ਤਰ੍ਹਾਂ ਵੀ ਸਾਧਨ ਕਰਦੇ ਆ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੰਚ ਜਨਾਂ ਸ ਸੰਗ ਨਾ ਛੁਟਕਿਓ। ਕਹਿੰਦੇ ਬੜਾ ਕੁਝ ਕੀਤਾ ਜੀ, ਪਾਠ ਵੀ ਕੀਤੇ, ਵੇਦਾਂ ਦੀ ਵਿਚਾਰ ਵੀ ਕੀਤੀ, ਨਿਵਲ ਭੁਜੰਗਮ ਵੀ ਸਾਧੇ, ਪਰ ਕਹਿੰਦੇ ਜਿਹੜੇ ਅੰਦਰ ਵਿਕਾਰ ਸੀ ਉਹ ਤੇ ਹਜੇ ਵੀ ਨਹੀਂ ਹਟੇ। ਪੰਚ ਜਨਾਂ ਸ ਸੰਗ ਨਾ ਛੁਟਕਿਓ, ਅਧਿਕ ਔਂਬੁੰਦ ਵਾਧੇ। ਕਹਿੰਦੇ ਹੰਕਾਰ ਹੋਰ ਜ਼ਿਆਦੇ ਹੋ ਗਿਆ ਕਿ ਮੇਰੇ ਵਰਗਾ ਤੇ ਪਾਠ ਨਹੀਂ ਕਰਦਾ, ਮੇਰੇ ਵਰਗੀ ਤੇ ਕਥਾ ਨਹੀਂ ਕਰਦਾ, ਮੇਰੇ ਵਰਗੀ ਤੇ ਆਵਾਜ਼ ਨਹੀਂ ਕਿਸੇ ਦੀ, ਬਸ ਇਹੀ ਹੰਕਾਰ ਹੋ ਗਿਆ। ਕਹਿੰਦੇ ਇਹਨਾਂ ਗੱਲਾਂ ਦੇ ਨਾਲ ਪਿੱਛੇ ਜਾ ਰਿਹਾ। ਕਹਿੰਦੇ ਜੇ ਆਪਣੇ ਅੰਦਰੋਂ ਤੇ ਵਿਕਾਰ ਹੀ ਨਹੀਂ ਕੱਢੇ, ਹੁਣ ਬੰਦਾ ਕਹਿੰਦਾ ਮੈਂ ਗੁਰਦੁਆਰੇ ਚੱਲਿਆ, ਗੁਰੂ ਸਾਹਿਬ ਕਹਿੰਦੇ ਗੁਰਦੁਆਰੇ ਆਇਆ, ਮਨ ਤੇ ਖਾਲੀ ਕਰਕੇ ਆਉਂਦਾ, ਮਨ ਤੇ ਫਿਰ ਵਿਕਾਰਾਂ ਨਾਲ ਭਰਿਆ ਪਿਆ। ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ ਗੁਰਬਾਣੀ ਦੇ ਵਿੱਚ, ਕਹਿੰਦੇ ਦੇਸ ਛੋੜ ਪਰਦੇਸੈ ਧਾਇਓ, ਪੰਜ ਚੰਡਾਲ ਨਾਲੇ ਲੈ ਆਇਓ। ਕਹਿੰਦੇ ਬੰਦਾ ਆਪਣਾ ਦੇਸ਼ ਛੱਡ ਕੇ ਦੂਜੇ ਦੇਸ਼ ਵੀ ਵਗ ਗਿਆ, ਕਹਿੰਦੇ ਉੱਥੇ ਜਾਣ ਦਾ ਫਿਰ ਕੀ ਫਾਇਦਾ ਹੋਇਆ ਜੇ ਪੰਜੇ ਵਿਕਾਰ ਵੀ ਨਾਲੇ ਲੈ ਗਿਆ ਚੜਾ ਕੇ ਜਹਾਜ਼ 'ਚ, ਕਹਿੰਦੇ ਫਿਰ ਤੇ ਕੋਈ ਫਾਇਦਾ ਨਾ ਨਾ ਹੋਇਆ। ਪਰ ਕਹਿੰਦੇ ਇਹ ਵਿਕਾਰਾਂ ਨੂੰ ਛੱਡ ਦਿਓ ਬਸ, ਕਹਿੰਦੇ ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਓਗੇ। ਯਤਨ ਬਹੁਤ ਮੈਂ ਕਰ ਰਹੇ ਹੋ। ਯਤਨ ਕਿਹੜੇ ਕਰਦੇ? ਕੋਈ ਬੰਦਾ ਕਹਿੰਦਾ ਮੈਂ ਪਾਠ ਕਰਦਾ, ਕੋਈ ਕਹਿੰਦਾ ਮੈਂ ਵੇਦ ਪੜ੍ਹਦਾ, ਕੋਈ ਕਹਿੰਦਾ ਮੈਂ ਕੁਰਾਨ ਸ਼ਰੀਫ ਪੜ੍ਹਦਾ। ਇਹ ਯਤਨ ਹੀ ਨੇ ਨਾ ਮਨ ਨੂੰ ਕੰਟਰੋਲ ਕਰਨ ਦੇ, ਪਰ ਮਨ ਹੋਰ ਹੰਕਾਰੀ ਹੋ ਗਿਆ। ਯਤਨ ਬਹੁਤ ਮੈਂ ਕਰ ਰਹੇ ਹੋ, ਮਿਟਿਓ ਨਾ ਮਨ ਕੋ ਮਾਨ। ਕਹਿੰਦੇ ਮਨ ਦਾ ਹੰਕਾਰ ਨਹੀਂ ਮਿਟਿਆ, ਹੰਕਾਰ ਮਿਟਾਉਣਾ ਅਸੀਂ ਨੇ। ਗੁਰਬਾਣੀ ਪੜ੍ਹ ਕੇ ਨਾ ਹੰਕਾਰ ਮਿਟਾਉਣਾ। ਜੇ ਗੁਰਬਾਣੀ ਪੜ੍ਹ ਕੇ ਹੰਕਾਰ ਹੀ ਨਹੀਂ ਮਿਟਿਆ, ਜੇ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਕੇ ਸਾਡੇ ਅੰਦਰੋਂ ਮੈਲ ਹੀ ਨਹੀਂ ਨਿਕਲੀ, ਕਹਿੰਦੇ ਫਿਰ ਕੀ ਫਾਇਦਾ ਭਾਈ। ਦੁਰਮਤ ਸਿਉ ਨਾਨਕ ਫਤਿਓ, ਰਾਖ ਲਿਓ ਭਗਵਾਨ। ਹੁਣ ਦੁਰਮਤ ਕਿਹੜੀ ਹੁੰਦੀ ਹੈ? ਜਿਹੜੀ ਮਾੜੀ ਮੱਤ ਹੁੰਦੀ ਹੈ, ਭੈੜੀ ਮੱਤ ਹੁੰਦੀ ਹੈ। ਇੱਕ ਹੁੰਦੀ ਹੈ ਗੁਰਮੱਤ, ਕਿ ਗੁਰੂ ਦੇ ਦੱਸੇ ਤੇ ਚੱਲਣਾ, ਗੁਰੂ ਦੇ ਅਨੁਸਾਰ ਆ ਮੱਤ ਨੂੰ ਢਾਲਣਾ। ਇੱਕ ਹੁੰਦੀ ਹੈ ਦੁਰਮਤ, ਜਿਹਦੇ ਵਿੱਚ ਵਿਕਾਰ ਆਉਂਦੇ ਆ। ਇੱਕ ਹੁੰਦੀ ਹੈ ਮਨਮੱਤ, ਕਿ ਗੁਰੂ ਕਹਿੰਦੇ ਇੱਧਰ ਜਾਣਾ, ਬੰਦਾ ਕਹਿੰਦਾ ਮੈਂ ਇੱਧਰ ਜਾਣਾ। ਇੱਕ ਮਨਮੱਤ ਹੁੰਦੀ ਹੈ, ਇੱਕ ਗੁਰਮੱਤ ਹੁੰਦੀ ਹੈ, ਇੱਕ ਦੁਰਮੱਤ ਹੁੰਦੀ ਹੈ। ਦੁਰਮੱਤ ਉਹ ਹੁੰਦੀ ਹੈ ਜਿਹਦੇ ਅੰਦਰ ਵਿਕਾਰ ਭਰੇ ਪਏ ਹੈ। ਮਨਮੱਤ ਉਹ ਹੁੰਦੀ ਹੈ ਜਿਹੜਾ ਗੁਰੂ ਦੇ ਦੱਸੇ ਤੋਂ ਉਲਟ ਚੱਲਦਾ। ਗੁਰਮੱਤ ਉਹ ਹੁੰਦੀ ਹੈ ਜਿਹੜਾ ਗੁਰੂ ਦੇ ਕਹਿਣੇ ਤੇ ਚੱਲਦਾ। ਭਾਈ ਲਹਿਣਾ ਜੀ ਗੁਰੂ ਦੇ ਕਹਿਣੇ ਤੇ ਚੱਲੇ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਜਾ ਫਿਰ ਮੇਰੇ ਵਾਲੇ ਆਸਣ ਤੇ ਬਹਿ ਜਾ। ਆਪਣੇ ਆਸਣ ਤੇ ਬਿਠਾਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਆਖਿਆ ਤੂੰ ਹੁਣ ਲਹਿਣਾ ਨਹੀਂ ਰਿਹਾ, ਤੂੰ ਮੇਰੇ ਸਰੀਰ ਦਾ ਅੰਗ ਬਣ ਗਿਆ, ਅੰਗ ਬਣਾਤਾ ਆਪਣੇ ਸਰੀਰ ਦਾ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਦੁਰਮਤ ਸਿਉ ਨਾਨਕ ਫਦਿਓ ਰਾਖ ਲਿਓ ਭਗਵਾਨ। ਕਹਿੰਦੇ ਮਾੜੀ ਮੱਤ ਲੈ ਕੇ ਉਹਦੇ ਵਿੱਚ ਫਸਿਆ ਪਿਆ ਇਨਸਾਨ, ਜਿਵੇਂ ਪਿੰਜਰੇ ਦੇ ਵਿੱਚ ਕਿਸੇ ਪੰਛੀ ਨੂੰ ਕੈਦ ਕਰ ਲੈਂਦਾ ਨਾ ਬੰਦਾ, ਕਹਿੰਦੇ ਇਸੇ ਤਰ੍ਹਾਂ ਮੱਤ ਤੇਰੀ ਮਾੜਿਆਂ ਖਿਆਲਾਂ 'ਚ ਕੈਦ ਹੋ ਗਈ। ਕਹਿੰਦੇ ਮਾੜਿਆਂ ਖਿਆਲਾਂ ਨੂੰ ਕੱਢਿਆ ਤਾਂ ਜਾਣਾ, ਰਾਖ ਲਿਓ ਭਗਵਾਨ। ਗੁਰੂ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਮੇਰੇ ਅੰਦਰੋਂ ਵਿਕਾਰ ਕੱਢ ਦਿਓ। ਗੁਰੂ ਸਾਹਿਬ ਨੇ ਕਹਿਣਾ ਮਨ ਕਰਕੇ ਆ ਗਿਆ, ਕੱਢ ਦਿਆਂਗੇ ਤੇਰੇ ਵਿਕਾਰ, ਜੇ ਮਨ ਕਰਕੇ ਨਹੀਂ ਆਇਆ ਫਿਰ ਨਹੀਂ ਕਹਿੰਦੇ ਨਿਕਲਦੇ। ਪਰ ਇਹ ਵਿਕਾਰ ਐਸੇ ਨੇ ਜਿਵੇਂ ਕੱਚੀ ਕੰਧ ਨੂੰ ਬੰਦਾ ਜਿੰਨੀ ਮਰਜ਼ੀ ਲਿਪੀ ਜਾਵੇ, ਹਰ ਵਾਰੀ ਲਿਪਣੀ ਹੀ ਪੈਂਦੀ ਹੈ। ਪਰ ਜੇ ਕਹਿੰਦੇ ਕੱਚੇ ਕੰਧ ਵਰਗਾ ਮਨ ਬਣਾ ਲਿਆ ਨਾ, ਫਿਰ ਕਹਿੰਦੇ ਔਖਾ ਹੈ। ਰਾਖ ਲਿਓ ਭਗਵਾਨ। ਕਹਿੰਦੇ ਜੇ ਗੁਰੂ ਦੇ ਅੱਗੇ ਆ ਗਿਆ ਨਾ, ਆ ਕੇ ਤਰਲਾ ਕਰ ਲਿਆ, ਫਿਰ ਗੁਰੂ ਨੇ ਰੱਖ ਲੈਣਾ। ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਕਹਿੰਦੇ ਤਿੰਨ ਅਵਸਥਾ ਨੇ ਇਨਸਾਨ ਦੀਆਂ। ਪਹਿਲੀ ਹੈ ਬਚਪਨ, ਦੂਜੀ ਹੈ ਜਵਾਨੀ ਤੇ ਤੀਜੀ ਹੈ ਬੁਢੇਪਾ। ਤੀਨ ਅਵਸਥਾ ਜਾਣ ਕੇ ਤਿੰਨ ਅਵਸਥਾ ਨੇ ਇਨਸਾਨ ਦੀਆਂ। ਪਹਿਲੀ ਅਵਸਥਾ 'ਚ ਪਰਮਾਤਮਾ ਦਾ ਨਾਮ ਨਹੀਂ ਜਪਿਆ ਗਿਆ, ਦੂਸਰੀ 'ਚ ਜਪ ਲਓ। ਪਰ ਦੂਜੀ 'ਚ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਛੇਵੇਂ ਕਾਮ ਨਾ ਪੁੱਛੈ ਜਾਤ। ਕਹਿੰਦੇ ਜਿਹੜੀ ਦੂਸਰੀ ਅਵਸਥਾ ਹੈ ਉਹਦੇ ਵਿੱਚ ਤੇ ਨਾਮ ਜਪਣਾ ਔਖਾ ਹੋ ਗਿਆ। ਜੇ ਸੰਗ ਹੋ ਗਿਆ ਕਿਸੇ ਮਹਾਤਮਾ ਦਾ, ਜੇ ਕਿਸੇ ਰੱਬ ਦੇ ਪਿਆਰੇ ਦਾ ਸੰਗ ਹੋ ਗਿਆ, ਕਹਿੰਦੇ ਫਿਰ ਤੇ ਜਵਾਨੀ ਦੇ ਵਿੱਚ ਨਾਮ ਜਪਿਆ ਜਾਣਾ, ਨਹੀਂ ਤੇ ਕਹਿੰਦੇ ਔਖਾ। ਬਾਲ ਜਵਾਨੀ ਔਰ ਬਿਰਧ ਫੁੰਨ। ਬਿਰਧ ਕਹਿੰਦੇ ਆ ਬੁਢੇਪੇ ਨੂੰ, ਕਹਿੰਦੇ ਫੁੰਨ ਹੁੰਦਾ ਵਿੱਚ ਕਿ ਤਿੰਨੇ ਅਵਸਥਾ ਦੇ ਵਿੱਚ ਤੁਸੀਂ ਨਾਮ ਜਪਣਾ ਹੁੰਦਾ। ਜੇ ਨਾਮ ਨਹੀਂ ਜਪੇ, ਕਹਿੰਦੇ ਫਿਰ ਤੇਰੀਆਂ ਤਿੰਨੇ ਅਵਸਥਾ ਜਿਹੜੀਆਂ ਨੇ ਵਿਕਾਰ ਲੱਗ ਗਈਆਂ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ।
ਇਹ ਪੈਂਤੀਵੇਂ ਸ਼ਲੋਕ ਦੀ ਲਾਸਟ ਪੰਕਤੀ ਚੱਲ ਰਹੀ ਹੈ। ਲਾਸਟ ਪੰਕਤੀ ਪੜ੍ਹ ਕੇ ਆਪਾਂ ਫਿਰ ਸਮਾਪਤੀ ਕਰ ਦਿਆਂਗੇ, ਕਿਉਂਕਿ ਪੰਜ ਕੁ ਸ਼ਲੋਕ ਜਿਹੜੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ, ਉਹਨਾਂ ਦੀ ਵਿਚਾਰ ਲੜੀਵਾਰ ਕਈ ਦਿਨਾਂ ਤੋਂ ਚੱਲ ਰਹੀ ਹੈ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਕਹਿੰਦੇ ਜੇ ਪ੍ਰਮਾਤਮਾ ਦਾ ਭਜਨ ਨਹੀਂ ਕੀਤਾ ਨਾ, ਕਹਿੰਦੇ ਜਵਾਨੀ ਬਚਪਨ ਵੀ ਬੇਅਰਥ ਲੰਘ ਗਿਆ। ਜੇ ਪਰਮਾਤਮਾ ਦੀ ਬੰਦਗੀ ਨਾ ਕੀਤੀ, ਕਹਿੰਦੇ ਜਵਾਨੀ ਵੀ ਬੇਅਰਥ ਲੰਘ ਗਈ। ਜੇ ਪਰਮਾਤਮਾ ਦੀ ਬੰਦਗੀ ਨਾ ਕੀਤੀ ਤੇ ਕਹਿੰਦੇ ਬੁਢੇਪਾ ਵੀ ਬੇਅਰਥ ਲੰਘ ਗਿਆ। ਗੁਰੂ ਸਾਹਿਬ ਕਹਿੰਦੇ ਬੇਅਰਥ ਨਾ ਗਵਾ ਦਈਏ ਇਹਨੂੰ, ਕੁਝ ਨਾ ਕੁਝ ਕਮਾ ਲਈਏ। ਕਮਾਉਣਾ ਕੀ ਹੈ ਜੀ? ਪਰਮਾਤਮਾ ਦਾ ਨਾਮ। ਲੋਕ ਠੱਗੀਆਂ ਮਾਰਦੇ ਆ ਜੀ, ਕੋਈ ਕਿਸੇ ਨਾਲ ਠੱਗੀ ਮਾਰਦਾ, ਕੋਈ ਕਿਸੇ ਨਾਲ ਠੱਗੀ ਮਾਰਦਾ। ਗੁਰੂ ਸਾਹਿਬ ਕਹਿੰਦੇ ਜੇ ਠੱਗੀ ਮਾਰਨੀ ਹੈ ਨਾ, ਪਰਮਾਤਮਾ ਦੇ ਨਾਮ ਦੀ ਮਾਰਨੀ ਹੈ। ਆਖਿਆ ਜੀ ਕਿਵੇਂ? ਗੁਰੂ ਸਾਹਿਬ ਕਹਿੰਦੇ ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ ਜਬ ਪ੍ਰਾਣ ਜਾਏਂਗੇ ਛੂਟ। ਕਹਿੰਦੇ ਫਿਰ ਪ੍ਰਾਣ ਨਿਕਲ ਜਾਣੇ ਨੇ, ਫਿਰ ਪਛਤਾਉਣਾ ਪੈਣਾ ਤੈਨੂੰ। ਕਹਿੰਦੇ ਹੁਣੇ ਤੇਰੇ ਕੋਲ ਸਮਾਂ ਹੈ, ਹੁਣ ਪਰਮਾਤਮਾ ਦਾ ਨਾਮ ਜਪ ਲੈ। ਜੇ ਨਾ ਜਪਿਆ ਨਾ, ਹੁਣ ਬੰਦਾ ਕਹਿੰਦਾ ਮੇਰੇ ਕੋਲੇ ਤੇ ਜੇ ਸਮਾਂ ਪਿਆ ਮੈਂ ਤੇ ਉਦੋਂ ਨਾਮ ਜਪਾਂਗਾ। ਹੁਣ ਸਮੇਂ ਦਾ ਕੀ ਪਤਾ ਜੀ ਕਦੋਂ ਜਿੰਦ ਨਿਕਲ ਜੇ, ਕੀ ਪਤਾ ਬਚਪਨ 'ਚ ਕੋਈ ਤੁਰਿਆ ਜਾ ਰਿਹਾ, ਕੋਈ ਜਵਾਨੀ 'ਚ, ਕੋਈ ਬੁਢੇਪੇ 'ਚ, ਕੀ ਪਤਾ ਕਿ ਕਦੋਂ ਨਿਕਲ ਜੇ ਜਿੰਦ। ਜੇ ਬੰਦਾ ਕਹੇ ਮੈਂ ਅਜੇ ਮੇਰੇ ਕੋਲੇ ਟਾਈਮ ਪਿਆ ਜੀ, ਮੈਂ ਉਦੋਂ ਜਪੂੰਗਾ ਨਾਮ। ਭਾਈ ਗੁਰਦਾਸ ਸਾਹਿਬ ਕਹਿੰਦੇ ਕਹਿੰਦੇ ਕਿਸੇ ਦੇ ਘਰ ਨੂੰ ਲੱਗ ਗਈ ਅੱਗ। ਕਹਿੰਦੇ ਜਦੋਂ ਘਰ ਨੂੰ ਅੱਗ ਲੱਗ ਗਈ, ਕਿਸੇ ਨੇ ਆ ਕੇ ਆਖਿਆ ਤੇਰੇ ਘਰ ਨੂੰ ਅੱਗ ਲੱਗ ਗਈ। ਉਹ ਉਬੜਵਾਇਆ ਉੱਠਿਆ, ਉੱਠ ਕੇ ਕਹਿਣ ਲੱਗਿਆ ਕੋਈ ਗੱਲ ਨਹੀਂ, ਮੈਂ ਹੁਣ ਖੂਹ ਪੁੱਟ ਕੇ ਪਾਣੀ ਕੱਢ ਕੇ ਹੁਣ ਅੱਗ ਬੁਝਾ ਦਿੰਦਾ। ਭਾਈ ਗੁਰਦਾਸ ਸਾਹਿਬ ਕਹਿੰਦੇ ਜੈਸੇ ਘਰ ਲੱਗ ਆਗ ਜਾਗ ਕੂਆ ਖੋਦਿਓ ਚਾਹੇ, ਕਾਰਜ ਨਾ ਸਿੱਧ ਹੋਏ ਰੋਏ ਪਛੋਤਾਈਏ। ਕਹਿੰਦੇ ਰੋਣਾ ਤੇ ਪਛਤਾਉਣਾ ਪੱਲੇ ਪੈਣਾ। ਜੇ ਤੈਂ ਇੰਤਜ਼ਾਮ ਤੇ ਕੀਤਾ ਹੀ ਨਹੀਂ, ਪਾਣੀ ਹੈ ਨਹੀਂ, ਖੂਹ ਪੁੱਟੇਗਾ ਜਦੋਂ ਨੂੰ, ਉਦੋਂ ਨੂੰ ਤੇ ਅੱਗ ਨੇ ਸਾੜ ਕੇ ਸੁਆਹ ਕਰ ਦੇਣਾ। ਭਾਈ ਗੁਰਦਾਸ ਸਾਹਿਬ ਦੂਸਰੀ ਪੰਕਤੀ 'ਚ ਕਹਿੰਦੇ ਆ, ਜੈਸੇ ਤੋ ਸੰਗਰਾਮ ਸਮੇਂ ਸੀਖਿਓ ਚਾਹੇ ਵੀਰ ਵਿਦਿਆ, ਅਨੱਥਾ ਉਦਮ ਜੈਤ ਪਦਵੀ ਨਾ ਪਾਵੇ। ਕਹਿੰਦੇ ਬੰਦਾ ਆਪਣੇ ਘਰ ਬੈਠਾ ਤੇ ਦੁਸ਼ਮਣ ਚੜ੍ਹਾਈ ਕਰਕੇ ਆ ਗਿਆ, ਦੁਸ਼ਮਣ ਚੜ੍ਹਾਈ ਕਰਕੇ ਆ ਗਿਆ। ਜੈਸੇ ਤੋ ਸੰਗਰਾਮ ਸਮੇਂ, ਸੰਗਰਾਮ ਕਹਿੰਦੇ ਯੁੱਧ ਨੂੰ, ਕਿ ਯੁੱਧ ਕਰਨ ਵਾਸਤੇ ਦੂਸਰੀ ਪਾਰਟੀ ਚੜ੍ਹ ਕੇ ਆ ਗਈ ਤੇ ਬੰਦਾ ਕਹਿੰਦਾ ਮੈਨੂੰ ਅਜੇ ਭਾਈ ਟਾਈਮ ਦੇ ਦਿਓ, ਮੈਂ ਵੀਰ ਵਿੱਦਿਆ ਸਿੱਖ ਲਾਂ, ਕਿ ਯੁੱਧ ਕਰਨ ਦੇ ਜੌਹਰ ਤਰੀਕੇ ਸਿੱਖ ਲਾਂ। ਕਹਿੰਦੇ ਅਗਲੇ ਨੇ ਟਾਈਮ ਥੋੜਾ ਦੇਣਾ, ਅਗਲਾ ਤੇ ਚੜ੍ਹ ਕੇ ਆ ਗਿਆ, ਅਗਲੇ ਨੇ ਤੇ ਸਾਰਾ ਕੁਝ ਲੁੱਟ ਕੇ ਲੈ ਜਾਣਾ। ਭਾਈ ਗੁਰਦਾਸ ਸਾਹਿਬ ਕਹਿੰਦੇ ਇਸੇ ਤਰ੍ਹਾਂ ਹੀ ਜ਼ਿੰਦਗੀ ਹੈ, ਇਹ ਜ਼ਿੰਦਗੀ ਇਸ ਤਰ੍ਹਾਂ ਹੀ ਹੈ ਕਿ ਟਾਈਮ ਨਹੀਂ ਮਿਲਣਾ ਫਿਰ। ਤੈਸੇ ਮਾਇਆ ਧੰਦ ਅੰਧ ਅਵਧ ਵਿਹਾਏ ਜਾਏ, ਅੰਤ ਕਾਲ ਕੈਸੇ ਹਰ ਨਾਮ ਲਿਵ ਲਾਈਐ। ਕਹਿੰਦੇ ਜਦੋਂ ਅੰਤ ਦਾ ਸਮਾਂ ਆ ਗਿਆ ਫਿਰ ਪਰਮਾਤਮਾ ਦਾ ਨਾਮ ਨਹੀਂ ਜਪਿਆ ਜਾਣਾ। ਹੁਣ ਸਾਡੇ ਕੋਲੇ ਮੌਕਾ ਹੈ, ਇੱਕ ਦਿਨ ਆ ਇੱਕ ਦਿਨ ਜਪ ਲਓ, ਜੇ ਪੰਜ ਦਿਨ ਨੇ ਪੰਜ ਦਿਨ ਜਪ ਲਓ, ਜੇ ਸਾਨੂੰ ਪੰਜਾਹ ਸਾਲ ਦੀ ਉਮਰ ਅਜੇ ਬਖਸ਼ੀ ਹੈ ਤਾਂ ਪੰਜਾਹ ਸਾਲ ਜਪ ਲਓ, ਬਸ ਜਪਦੇ ਰਹੋ, ਕੰਮਕਾਰ ਨਹੀਂ ਛੱਡਣੇ। ਕੰਮਕਾਰ ਕਰਦਿਆਂ ਕਰਦਿਆਂ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ। ਆਓ ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰੇ ਜੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਕਹਿੰਦੇ ਜੇ ਪਰਮਾਤਮਾ ਦੀ ਬੰਦਗੀ ਨਹੀਂ ਕੀਤੀ, ਬਚਪਨ ਵੀ ਤੇਰਾ ਬੇਅਰਥ ਲੰਘ ਗਿਆ, ਜਵਾਨੀ ਵੀ ਬੇਅਰਥ ਲੰਘ ਗਈ ਤੇ ਬੁਢੇਪਾ ਵੀ ਬੇਅਰਥ ਲੰਘ ਗਿਆ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।